ਇਕੱਠੇ ਕਰ ਜੋਧੇ ਜਰਨੈਲ ਖਾਨ ਨੀ, ਏਦਾਂ ਕਿਹਾ ਦੋਸਤ ਮੁਹੰਮਦ ਖਾਨ ਨੀ।
ਉਹ ਕਹਿੰਦੇ ਜਮਰੌਦ ਨੂੰ ਵਹੀਰਾਂ ਪਾਰਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਇਕੱਠੇ ਕਰ ਜੋਧੇ ਜਰਨੈਲ ਖਾਨ ਨੀ, ਏਦਾਂ ਕਿਹਾ ਦੋਸਤ ਮੁਹੰਮਦ ਖਾਨ ਨੀ।
ਉਹ ਕਹਿੰਦੇ ਜਮਰੌਦ ਨੂੰ ਵਹੀਰਾਂ ਪਾਰਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਕਰ ਦਿਓ ਹੱਲਾ ਵਾਂਗਰਾਂ ਜਵਾਨਾਂ ਦੇ, ਤੁਸੀਂ ਸ਼ੇਰ ਸੂਰੇ ਜੋ ਪੁੱਤਰ ਖਾਨਾਂ ਦੇ।
ਉਹ ਵੈਰੀਆਂ ਦੇ ਹੱਥ ਕੰਨਾਂ ਨੂੰ ਲਵਾਰਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਤੇਗ ਦੇ ਧਣੀ ਜੋ ਸੂਰਮੀ ਜਵਾਨੀਓ, ਹੋ ਤੇਗ ਦੇ ਧਣੀ ਜੋ ਸੂਰਮੀ ਜਵਾਨ ਜੇ, ਡਰਦਾ ਤੁਹਾਥੋਂ ਜੀਮੀ ਅਸਮਾਨ ਜੇ।
ਉਹ ਪਿਛਲੀ ਮਸਾਲ ਜੱਗ ਚ ਦਰਾਰਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਲੱਗ ਪਏ ਗਿੱਦੜ ਸ਼ੇਰਾਂ ਨੂੰ ਡਰਾਉਣ ਜੀ, ਅਸਾਂ ਉੱਤੇ ਲੱਗੇ ਵਾਧੂ ਰੋਬ ਪਾਉਣ ਜੀ।
ਓ ਹੋਏ ਨੀ ਮਸਤ ਮਸਤੀ ਨੂੰ ਲਾ ਦਿਓ, ਹੋਏ ਨੀ ਮਸਤ ਮਸਤੀ ਨੂੰ ਲਾਰਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਓ ਅਸਲੀ ਪੁੱਤਰ ਜੋ ਮੁਸਲਮਾਨ ਦਾ, ਰਾਣੇ ਵਿੱਚੋਂ ਪਿੱਛੇ ਨਾ ਹਟਣ ਜਾਣਦਾ।
ਉਹ ਵੱਲ ਜਮਰੌਦ ਤੁਸੀਂ ਚਾਲੇ ਪਾਰਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਪੰਜ ਮੇਰੇ ਪੁੱਤ ਜਾਨ ਤੋਂ ਪਿਆਰੇ ਜੀ, ਜਾਣਗੇ ਤੁਹਾਡੇ ਨਾਲ ਉਹ ਵੀ ਸਾਰੇ ਜੀ।
ਉਹ ਕਾਫਰਾਂ ਨੂੰ ਧਾਰ ਤੇਗ ਦੀ ਲੰਘਾ ਦਿਓ, ਕਾਫਰਾਂ ਨੂੰ ਧਾਰ ਤੇਗ ਦੀ ਲੰਘਾ ਦਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਓ ਗੁੱਟਾਂ ਨਾਲ ਬੰਨ ਲੋ ਸ਼ਹੀਦੀ ਗਾਨੇ ਜੀ, ਚੋਣ ਚੋਣ ਵੈਰੀ ਮਾਰੀਏ ਮਦਾਨੇ ਜੀ।
ਉਹ ਸਿੰਘਾਂ ਦੇ ਨਿਸ਼ਾਨ ਝੁੱਲਦੇ ਝੁਕਾਰਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਟਾਰਿਓ।
ਹੋ ਗਿਆ ਅਸਰ ਬੜਾ ਤਕਰੀਰ ਦਾ, ਹੋ ਹੋ ਗਿਆ ਅਸਰ ਬੜਾ ਤਕਰੀਰ ਦਾ, ਬ੍ਰਹਮਪੁਰੀ ਬੋਲ ਗਿਆ ਸੀਨਾ ਚੀਰਦਾ।
ਓ ਜੋਧਿਆਂ ਚ ਨਾਮ ਆਪਣਾ ਲਿਖਾ ਦਿਓ, ਜੋਧਿਆਂ ਚ ਨਾਮ ਆਪਣਾ ਲਿਖਾ ਦਿਓ, ਸਿੰਘਾਂ ਦਾ ਨਿਸ਼ਾਨ ਜੱਗ ਚੋਂ ਮਿਟਾ ਦਿਓ।
ਦੋਸਤ ਮੁਹੰਮਦ ਖਾਨ ਤਕਰੀਰ ਕਰਦਾ, ਕਹਿੰਦਾ ਓਏ ਇਹਨਾਂ ਪਠਾਣੀਆਂ ਮਾਵਾਂ ਨੇ ਮਰਦ ਪੁੱਤ ਜੰਮਣੇ ਬੰਦ ਕਰ ਦਿੱਤੇ, ਕੀ ਗੱਲ ਆ? ਜੇ ਤੁਹਾਡੇ ਰਾਹ ਰੋਕ ਦਿੱਤੇ ਗਏ ਤੇ ਤੁਸੀਂ ਰਾਹ ਖੋਲ ਨਹੀਂ ਸਕਦੇ। ਜਾਓ ਜਾ ਕੇ ਤੇ ਉਹਨਾਂ ਸਿੱਖੜਿਆਂ ਦੇ ਜਿਹੜੇ ਨਿਸ਼ਾਨ ਝੁੱਲਦੇ ਆ, ਉਹਨਾਂ ਨਿਸ਼ਾਨਾਂ ਨੂੰ ਲਾਹ ਕੇ ਤੇ ਹੈਦਰੀ ਝੰਡਾ ਲਹਿਰਾ ਕੇ ਆਓ। ਇਹਨੇ ਜਦੋਂ ਤਕਰੀਰ ਕੀਤੀ ਹੈ, ਇਤਿਹਾਸ ਦੀ ਕੜੀ ਕਹਿੰਦੀ ਨਾਲ ਦੀ ਨਾਲ ਇਹਨਾਂ ਨੂੰ ਪਤਾ ਸੀ ਕਿ ਮਰਦ ਸਰਦਾਰ ਹਰੀ ਸਿੰਘ ਨਲੂਆ ਜਿਹੜਾ ਬਾਹਾਂ ਦੇ ਬਲ ਦੇ ਨਾਲ ਸ਼ੇਰਾਂ ਨੂੰ ਜਬਾੜਿਆਂ ਤੋਂ ਫੜ ਕੇ ਪਾੜਨ ਦੀ ਜੁਰਤ ਰੱਖਦਾ ਹੈ। ਜਿੱਥੇ ਮਰਦ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਆਉਂਦਾ ਸੀ ਨਾ ਪੰਜਾਬੀਓ, ਯਾਦ ਰੱਖੋ ਤਾਂ ਵੱਡੇ ਵੱਡਿਆਂ ਦੇ ਪਸੀਨੇ ਛੁੱਟ ਦਿਆ ਕਰਦੇ ਸਨ। ਕੋਈ ਵੀ ਨਾਮੀ ਨਾਮਵਰ ਜਰਨੈਲ ਪਠਾਨ ਜਿਹੜਾ ਸੀ, ਉਹ ਉੱਠ ਕੇ ਜੁਰਤ ਨਹੀਂ ਸੀ ਕਰਦਾ ਕਿ ਮੈਂ ਸਰਦਾਰ ਹਰੀ ਸਿੰਘ ਨਲੂਏ ਦੇ ਨਾਲ ਜੰਗ ਲੜਾਂ, ਤਲਵਾਰ ਉਠਾਵਾਂ, ਮੈਦਾਨੇ ਜੰਗ ਵਿੱਚ ਦੋ ਹੱਥ ਕਰਾਂ। ਪਰ ਯਾਦ ਰੱਖਿਓ, ਇੱਕ ਅਸੀਂ ਸ਼ਬਦ ਵਰਤਦੇ ਨੇ ਟਿੱਡੀ ਦਲ। ਖਾਲਸਾ ਟਿੱਡੀਆਂ ਨਾਲ ਨਹੀਂ ਸੰਗਤ ਜੀ ਲੜਿਆ, ਖਾਲਸਾ ਮਰਦਾਂ ਨਾਲ ਲੜਿਆ। ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਉਹ ਵੀ ਬਹਾਦਰ ਬਲੀ ਸੂਰਮੇ ਸਨ, ਉਹ ਵੀ ਆਪਣੀ ਕੌਮ ਦੇ ਪ੍ਰਤੀ ਇੱਕ ਜਰਨੈਲ ਸਨ, ਆਪਣੀ ਕੌਮ ਦੇ ਸਿਪਾਹ ਸਲਾਰ ਸਨ। ਯਾਦ ਰੱਖਿਆ, ਇਤਿਹਾਸ ਕਹਿੰਦਾ ਜਦੋਂ ਨੇ ਲਾਹਨਤਾਂ ਪਾਈਆਂ, ਇਹਨੇ ਆਖਿਆ ਮੈਂ ਆਪਣੇ ਪੰਜੇ ਪੁੱਤ ਨਾਲ ਤੋਰਾਂਗਾ, ਮੈਂ ਤੁਹਾਡੀਆਂ ਤਨਖਾਹਾਂ ਡਬਲ ਕਰ ਦਿਆਂਗਾ, ਤੁਹਾਡੇ ਮਨਸੂਬੇ ਡਬਲ, ਮੈਂ ਤੁਹਾਨੂੰ ਜਗੀਰਾਂ ਦੇ ਦਿਆਂਗਾ, ਜਗੀਰਾਂ ਦੇ ਮਾਲਕ ਬਣਾ ਦਿਆਂਗਾ, ਜੇ ਤੁਸੀਂ ਸਰਦਾਰ ਹਰੀ ਸਿੰਘ ਨਲੂਏ ਨੂੰ ਜਿਉਂਦਾ ਜਾਂ ਮੁਰਦਾ ਫੜ ਕੇ ਲਿਆਓ। ਇਤਿਹਾਸ ਦੀ ਕੜੀ ਕਿਹਨੇ ਸ਼ਬਦ ਵਰਤੇ ਹੈ। ਸੰਮੀ ਖਾਨ ਸਾਹਮਣੇ ਬੈਠਾ ਹੈ, ਇਹਦੇ ਡੌਲਿਆਂ ਦੇ ਵਿੱਚ ਉਹ ਬੜਕ ਆਈ ਹੈ, ਇਹਦੇ ਡੌਲੇ ਫਰਕੇ ਫਰਕੇ ਹੋਏ ਡੌਲਿਆਂ ਦੇ ਨਾਲ ਤਾਂ ਉੱਠ ਕੇ ਕਹਿੰਦਾ ਜੇ ਖਾਨ ਸਾਹਿਬ ਤੁਹਾਡੇ ਪੰਜੇ ਪੁੱਤ ਮੇਰੇ ਨਾਲ ਜਾਣਗੇ, ਮੇਰੇ ਤੋਂ ਪਹਿਲਾਂ ਮਰਨਗੇ ਤੇ ਫਿਰ ਮੈਂ ਜਾਵਾਂਗਾ, ਮੈਂ ਜਮਰੌਦ ਦੇ ਕਿਲੇ ਨੂੰ ਢਾਹ ਕੇ ਉੱਤੇ ਜਿਹੜਾ ਕੇਸਰੀ ਝੰਡਾ ਝੁਲਦਾ ਉਹਨੂੰ ਲਾਹ ਕੇ ਤੇ ਹੈਦਰੀ ਜਹਾਦ ਦਾ ਝੰਡਾ ਝੁਲਾ ਕੇ ਆਵਾਂਗਾ। ਜਦੋਂ ਸ਼ਬਦ ਵਰਤੇ ਨੇ ਤੇ ਸੰਮੀ ਖਾਨ ਨੇ ਉਹ ਗੱਡੀ ਹੋਈ ਤਲਵਾਰ ਪੁੱਟੀ, ਪੁੱਟ ਕੇ ਨੇ ਪੰਜੇ ਪੁੱਤ ਨਾਲ ਤੋਰੇ। ਇਤਿਹਾਸ ਦੀ ਕੜੀ ਕਹਿੰਦੀ 30,000 ਦਾ ਮਲਖਈਆ ਇਸ ਦੋਸਤ ਮੁਹੰਮਦ ਖਾਨ ਨੇ ਸੰਮੀ ਖਾਨ ਦੀ ਅਗਵਾਈ ਦੇ ਅੰਦਰ ਜਮਰੌਦ ਦੇ ਕਿਲੇ ਵੱਲ ਨੂੰ ਰਵਾਨਾ ਕਰ ਦਿੱਤਾ ਹੈ। ਇਧਰ ਨੂੰ ਆ ਗਏ। 10,000 ਦਾ ਨਵਾਂ ਪੂੰਗ ਸੰਮੀ ਖਾਨ, ਜਿਨ੍ਹਾਂ ਨੂੰ ਅੱਗੇ ਲਾਉਣਾ, ਸਭ ਤੋਂ ਪਹਿਲਾਂ ਜਿਨ੍ਹਾਂ ਨੂੰ ਮਰਵਾਉਣਾ, ਇਤਿਹਾਸ ਕਹਿੰਦਾ ਹੈ ਕਿ ਉਹਨਾਂ ਨੇ ਅਗਲੇ ਪਾਸੇ ਲਾ ਦਿੱਤਾ ਹੈ। ਹੁਣ 10,000 30,000 ਉਹ ਤੇ 10 40,000, 40,000 ਦਾ ਮਲਖਈਆ ਇਕੱਠਾ ਕਰਕੇ ਸੰਮੀ ਖਾਨ ਦੀ ਅਗਵਾਈ ਦੇ ਅੰਦਰ ਦੋਸਤ ਮੁਹੰਮਦ ਖਾਨ ਨੇ ਜਮਰੌਦ ਦੇ ਕਿਲੇ ਵੱਲ ਨੂੰ ਤੋਰ ਦਿੱਤਾ ਹੈ। ਜਦੋਂ ਪਹੁੰਚੇ ਜਮਰੌਦ ਦੇ ਕਿਲੇ ਦੇ ਅੰਦਰ, ਉਦੋਂ ਕੁਝ ਕਾਇਦੇ ਕਾਨੂੰਨ ਸਨ ਜੰਗਾਂ ਯੁੱਧਾਂ ਦੇ। ਉਦੋਂ ਇਹੋ ਜਿਹੇ ਕਾਇਦੇ ਕਾਨੂੰਨ ਸਨ ਵੀ ਜੰਗ ਜੰਗ ਦੇ ਕਾਇਦੇ ਨਾਲ ਹੋਇਆ ਕਰਦੀ ਸੀ। ਸੂਰਜ ਦੀ ਪਹਿਲੀ ਕਿਰਨ ਦੇ ਨਾਲ ਜੰਗ ਦੀ ਸ਼ੁਰੂਆਤ ਦਾ ਬਿਗਲ ਵੱਜਦਾ ਔਰ ਸੂਰਜ ਛਿਪਣ ਸਾਰੀ ਜੰਗ ਦੀ ਸਮਾਪਤੀ ਦਾ। ਜੇ ਉਹ ਮੁਸਲਮਾਨ ਹੈ ਤੇ ਬਿਗਲ ਵਜਾਉਂਦਾ ਹੈ, ਜੇ ਕਲਗੀਧਰ ਸੱਚੇ ਪਿਤਾ ਮਹਾਰਾਜ ਦੀ ਫੌਜ ਹੈ, ਸ਼ੇਰੇ ਪੰਜਾਬ ਦੇ ਸਲਾਰ ਨੇ, ਤੇ ਉਹ ਨਗਾਰੇ ਤੇ ਚੋਟ ਲਾਉਂਦੇ। ਇਤਿਹਾਸ ਦੀ ਕੜੀ ਕਹਿੰਦੀ ਇੱਧਰ ਇਹਨਾਂ ਨੇ ਜਾ ਕੇ ਆਪਣਾ ਕਬਜ਼ਾ ਕਾਇਮ ਕਰ ਲਿਆ ਔਰ ਸੰਮੀ ਖਾਨ ਕਹਿੰਦਾ ਜਾਓ ਮੈਨੂੰ ਜਾ ਕੇ ਜਮਰੌਦ ਦਾ ਜਿਹੜਾ ਅੰਦਰ ਦਾ ਕਿਲਾ ਹੈ ਨਾ, ਉਸ ਅੰਦਰ ਦੇ ਕਿਲੇ ਦੀ ਖਬਰ ਲਿਆਣ ਕੇ ਦਿਓ। ਹੁਣ ਇਹ ਖਬਰ ਲਿਆਣ ਕੇ, ਖਬਰ ਲੈਣ ਵਾਸਤੇ ਆਏ ਤੇ ਜਿਹੜੇ ਖਬਰ ਲੈਣ ਵਾਸਤੇ ਆਏ ਉਹਨਾਂ ਨੂੰ ਸੋਧਾ ਲਾ ਦਿੱਤਾ ਗਿਆ ਤੇ ਪਤਾ ਲੱਗ ਗਿਆ ਮਰਦ ਸਰਦਾਰ ਜਥੇਦਾਰ ਮਹਾ ਸਿੰਘ ਨੂੰ। ਤੇ ਮਹਾ ਸਿੰਘ ਨੇ ਫਿਰ ਸਾਰੇ ਜਰਨੈਲਾਂ ਨੂੰ ਕਰਕੇ ਇਕੱਠਿਆਂ ਇੱਕ ਸਾਰ ਲੈਣ ਵਿੱਚ ਲਾ ਕੇ ਮਰਦ ਨੇ ਸੂਤ ਕੇ ਮਿਆਨ ਚੋਂ ਖੰਡਾ ਧਰਤੀ ਦੀ ਹਿੱਕ ਤੇ ਵਾਹ ਕੇ ਲੀਕ। ਉਹਨੇ ਆਖਿਆ ਮਰਦੋ ਇਹ ਗੱਲ ਯਾਦ ਰੱਖਿਓ, ਇੱਕ ਪਾਸੇ 40,000 ਤੇ ਇੱਕ ਪਾਸੇ 2000। ਅੱਜ ਇੱਥੇ ਮੈਦਾਨੇ ਜੰਗ ਚਮਕੌਰ ਦੀ ਕੱਚੀ ਹਵੇਲੀ ਦੀ ਦਾਸਤਾਨ ਦਾ ਪੰਨਾ ਮੈਦਾਨੇ ਜੰਗ ਜਮਰੌਦ ਦੇ ਵਿੱਚ ਫੇਰ ਤੋਂ ਦੁਹਰਾਇਆ ਜਾਵੇ। ਅੱਜ ਇੱਥੇ ਕਲਗੀਧਰ ਸੱਚੇ ਪਿਤਾ ਮਹਾਰਾਜ ਦੇ ਸੂਰਮਿਆਂ ਜਰਨੈਲਾਂ ਦੇ ਬਲ ਦਾ ਪਤਾ ਲੱਗੇਗਾ ਔਰ ਬਲ ਦੇ ਨਾਲ ਇਹਨਾਂ ਵੈਰੀਆਂ ਦੇ ਛੱਕੇ ਛਡਾਉਣੇ ਆ। ਜਿਹਨੂੰ ਤੇ ਪਿੱਛੇ ਨਿਆਣੇ ਰੋਣ ਦਾ ਫਿਕਰ ਹੈ ਉਹ ਵਾਪਸ ਜਾ ਸਕਦਾ ਹੈ, ਤੇ ਜਿਹੜਾ ਸਿੱਖ ਕੌਮ ਤੋਂ ਬਾਬਾਏ ਕੌਮ ਤੋਂ ਆਪਾਂ ਭਾਵ ਨਿਸ਼ਾਵਰ ਕਰਨਾ ਚਾਹੁੰਦਾ ਹੈ ਉਹ ਇਸ ਲੀਕ ਤੋਂ ਇਸ ਪਾਰ ਆ ਜਾਏ। ਕਹਿੰਦੇ ਇੱਕ ਵੀ ਘਰਾਂ ਨੂੰ ਨਹੀਂ ਗਿਆ, ਸਾਰੇ ਲੀਕ ਤੋਂ ਪਾਰ ਹੋ ਗਏ। ਲਾ ਕੇ ਨਗਾਰੇ ਤੇ ਚੋਟਾਂ ਇਹਨਾਂ ਮਰਦਾਂ ਨੇ ਕਰ ਲਿਆ ਤਿਆਰਾ। ਉਧਰੋਂ ਦੋਸਤ ਮੁਹੰਮਦ ਖਾਨ ਨੇ ਆਪਣੀ ਛੋਟੀ ਤੋਪ ਦਾ ਗੋਲਾ ਦਾਗਿਆ ਜਮਰੌਦ ਦੇ ਕਿਲੇ ਵੱਲ ਨੂੰ ਮੂੰਹ ਕਰਕੇ, ਤੇ ਮਰਦਾਂ ਨੇ ਤਾਰ ਕੇ ਕੱਪੜਾ ਛੱਡ ਕੇ ਜਕਾਰਾ ਸੋਧ ਕੇ ਅਰਦਾਸਾਂ ਲਾ ਕੇ ਪਲੀਤਾ ਆਪਣੀ ਵੱਡੀ ਤੋਪ ਦੇ ਦੋ ਗੋਲੇ ਉਸ ਸੰਮੀ ਖਾਨ ਦੀ ਫੌਜ ਵੱਲ ਨੂੰ ਦਾਗ ਦਿੱਤੇ। ਜਥੇਦਾਰ ਮਹਾ ਸਿੰਘ ਨੇ ਜਕਾਰਾ ਛੱਡ ਕੇ ਆਖਿਆ, ਓਏ ਜੇ ਕੁੰਡਲੀਆ ਵੀਰ ਖਾਲਸਾ ਜਿਉਂਦਾ ਹੈ, ਸਾਡੇ ਨਿਸ਼ਾਨਾਂ ਵੱਲ ਜਿਹੜੇ ਵੇਖਣ ਅੱਖ ਨਾ ਕੱਢ ਕੇ ਰੱਖ ਦਈਏ, ਅਜੇ ਵੀਰਤਾ ਸਾਡੇ ਰਗਾਂ ਦੇ ਅੰਦਰ ਦੌੜਦੀ ਹੈ। ਔਰ ਯਾਦ ਰੱਖਿਆ ਜੇ, ਅਸੀਂ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣਾ ਜਾਣਦੇ ਹਾਂ। ਮਰਦ ਨੇ ਦੋ ਗੋਲੇ ਦਾਗੇ। ਇਤਿਹਾਸ ਦੀ ਗੱਲ ਕਹਿੰਦੀ ਹੈ, ਗੱਲ ਤੋਪਾਂ ਤੋਂ ਆ ਗਈ ਬੰਦੂਕਾਂ ਤੇ, ਤੇ ਬੰਦੂਕਾਂ ਤੋਂ ਆ ਗਈ ਤੀਰਾਂ ਤੇ। ਜਦੋਂ ਤੀਰਾਂ ਤੇ ਗੱਲ ਆ ਗਈ, ਤੀਰ ਮੁੱਕ ਕੇ ਮੋਹਰਲੀਆਂ ਕਤਾਰਾਂ ਜਿਹੜੀਆਂ ਸਨ ਉਹ ਖਤਮ ਹੋ ਗਈਆਂ। ਤੇ ਇਤਿਹਾਸ ਦੀ ਕੜੀ ਕਹਿੰਦੀ ਫਿਰ ਗੱਲ ਆ ਗਈ ਤਲਵਾਰਾਂ ਤੇ। ਜਦੋਂ ਤਲਵਾਰਾਂ ਤੇ ਗੱਲ ਆਈ ਹੈ, ਇੱਕ ਪਾਸੇ ਅੱਲਾਹੂ ਅਕਬਰ ਦੇ ਨਾਰੇ, ਦੂਸਰੇ ਪਾਸੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਦੇ ਜੈਕਾਰੇ, ਇਹਨਾਂ ਜੈਕਾਰਿਆਂ ਨੇ ਅਸਮਾਨ ਗੂੰਜਣ ਲਾ ਦਿੱਤਾ ਹੈ। ਕੱਲ ਯੁੱਗ ਨਾ ਆਪਣੇ ਖੱਪਣ ਭਰਨ ਵਾਸਤੇ ਮਜਬੂਰ ਹੋ ਗਿਆ ਹੈ। ਲੋਹੇ ਦੇ ਨਾਲ ਲੋਹਾ ਖੜਕਣ ਲੱਗਾ ਹੈ, ਅੱਗ ਨਿਕਲਣ ਲੱਗੀ ਹੈ, ਲਹੂ ਵਿੱਚ ਦਾ ਗਾਰਾ ਇੱਕ ਹੋਣ ਲੱਗਾ ਹੈ। ਲਾ ਕੇ ਨਗਾਰੇ ਤੇ ਚੋਟਾਂ ਕਾਲੀ ਸੂਰਮਿਆਂ ਨੇ ਅਚਿੰਤੇ ਬਾਜਾਂ ਦੀ ਤਰ੍ਹਾਂ ਮੁਗਲੀਆ ਹਕੂਮਤ ਦੇ ਛੱਕੇ ਐਉਂ।